ਜ਼ਿੰਦਗੀ ਬਦਲਣ ਲਈ ਮਨ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਪੈਂਦਾ ਹੈ। ਚੜ੍ਹਦੀ ਕਲਾ ਦਾ ਅਰਥ ਇਹ ਨਹੀਂ ਕਿ ਦੁੱਖ ਨਹੀਂ ਆਉਣਗੇ, ਬਲਕਿ ਇਹ ਹੈ ਕਿ ਹਰ ਹਾਲਤ ਵਿੱਚ ਹੌਸਲਾ, ਸ਼ੁਕਰਾਨਾ ਅਤੇ ਭਰੋਸਾ ਰੱਖਿਆ ਜਾਵੇ, ਬਣਾਇਆ ਜਾਵੇ। ਜਦ ਮਨ ਮਜ਼ਬੂਤ ਹੁੰਦਾ ਹੈ, ਤਦ ਹੀ ਸੋਚ ਬਦਲਦੀ ਹੈ। ਰੋਣੇ ਧੋਣੇ ਨਾਲ ਜ਼ਿੰਦਗੀ ਨਹੀਂ ਬਦਲਦੀ। ਦੁੱਖਾਂ ਉੱਤੇ ਰੋ ਰੋ ਕੇ ਮਨ ਹੋਰ ਕਮਜ਼ੋਰ ਹੁੰਦਾ ਹੈ ਅਤੇ ਸੋਚ ਨਕਾਰਾਤਮਕ ਬਣ ਜਾਂਦੀ ਹੈ। ਜਦ ਮਨ ਮਜ਼ਬੂਤ ਹੁੰਦਾ ਹੈ, ਤਦ ਹੀ ਸੋਚ ਬਦਲਦੀ ਹੈ, ਫੈਸਲੇ ਸਹੀ ਹੁੰਦੇ ਹਨ ਅਤੇ ਕਰਮ ਸਹੀ ਦਿਸ਼ਾ ਵਿੱਚ ਜਾਂਦੇ ਹਨ। ਮਨ ਦੀ ਹਾਲਤ ਬਦਲੋ, ਜ਼ਿੰਦਗੀ ਆਪਣੇ ਆਪ ਬਦਲਣ ਲੱਗ ਜਾਵੇ। ਜ਼ਿੰਦਗੀ ਜਿਵੇਂ ਚੱਲ ਰਹੀ ਹੈ, ਉਸ ਨੂੰ ਚੱਲਣ ਦਿਓ। ਹਰ ਮੋੜ 'ਤੇ ਰੋਕ ਟੋਕ ਕਰਨ ਨਾਲ ਮਨ ਭਾਰਾ ਹੋ ਜਾਂਦਾ ਹੈ। ਜਦੋਂ ਦੁੱਖ ਆਵੇ ਤਾਂ ਘਬਰਾਓ ਨਾ, ਅਰਦਾਸ ਅਤੇ ਸ਼ੁਕਰਾਨੇ ਨਾਲ ਆਪਣਾ ਸਹਾਰਾ ਬਣਾਓ। ਦੁੱਖ ਵੀ ਸਿੱਖਿਆ ਦੇ ਕੇ ਲੰਘ ਜਾਂਦਾ ਹੈ। ਸਮਾਂ ਸਭ ਤੋਂ ਵੱਡਾ ਉਪਚਾਰ ਹੈ। ਜੋ ਅੱਜ ਭਾਰੀ ਲੱਗਦਾ ਹੈ, ਕੱਲ੍ਹ ਹਲਕਾ ਹੋ ਜਾਂਦਾ ਹੈ। ਵਿਸ਼ਵਾਸ ਰੱਖੋ, ਹਰ ਚੀਜ਼ ਸਮੇਂ ਨਾਲ ਬਦਲਦੀ ਹੈ ਅਤੇ ਭਾਣੇ ਵਿੱਚ ਰਹਿਣ ਨਾਲ ਮਨ ਨੂੰ ਅਸਲੀ ਸ਼ਾਂਤੀ ਮਿਲਦੀ ਹੈ। ਜ਼ਿੰਦਗੀ ਸਿਰਫ ਕੱਟਣ ਲਈ ਨਹੀਂ, ਜਿਉਣ ਲਈ ਹੈ। ਅਸੀਂ ਜ਼ਿੰਦਗੀ ਬਣਾਉਣ ਨਹੀਂ, ਜ਼ਿੰਦਗੀ ਜਿਉਣ ਆਏ ਹਾਂ। ਪਰ ਅਫਸੋਸ ਇਹ ਹੈ ਕਿ ਬਹੁਤ ਸਾਰੇ ਲੋਕ ਇਸ ਨੂੰ ਸਿਰਫ ਕੱਟ ਰਹੇ ਹਨ। ਮਨ ਹਰ ਵੇਲੇ ਡਰ, ਚਿੰਤਾ, ਕਮੀ ਅਤੇ ਭਵਿੱਖ ਦੀ ਫਿਕਰ ਵਿੱਚ ਫਸਿਆ ਰਹਿੰਦਾ ਹੈ, ਜਿਸ ਕਰਕੇ ਵਰਤਮਾਨ ਦਾ ਸੁੱਖ ਗੁਆਚ ਜਾਂਦਾ ਹੈ। ਜ਼ਿੰਦਗੀ ਕੋਈ ਬੋਝ ਨਹੀਂ ਹੈ ਜੋ ਝੱਲਿਆ ਜਾਵੇ, ਇਹ ਤਾਂ ਇੱਕ ਅਨਮੋਲ ਤੋਹਫ਼ਾ ਹੈ ਜਿਸ ਨੂੰ ਮਹਿਸੂਸ ਕੀਤਾ ਜਾਣਾ ਚਾਹੀਦਾ ਹੈ। ਆਨੰਦ ਅਤੇ ਖੁਸ਼ੀ ਜ਼ਿੰਦਗੀ ਦਾ ਅਸਲ ਸਰੂਪ ਹਨ, ਪਰ ਅਸੀਂ ਉਹਨਾਂ ਨੂੰ ਬਾਹਰ ਲੱਭਦੇ ਰਹਿੰਦੇ ਹਾਂ। ਜਦੋਂ ਮਨ ਇਸ ਪਲ ਵਿੱਚ ਟਿਕ ਜਾਂਦਾ ਹੈ, ਤਦ ਹਰ ਸਾਹ ਵਿੱਚ ਰਸ ਆ ਜਾਂਦਾ ਹੈ। ਜੋ ਮਨੁੱਖ ਅੱਜ ਨੂੰ ਜੀ ਲੈਂਦਾ ਹੈ, ਉਹੀ ਅਸਲ ਜ਼ਿੰਦਗੀ ਨੂੰ ਸਮਝ ਲੈਂਦਾ ਹੈ। ਤੁਹਾਡੀ ਕੀਮਤ ਤੁਸੀਂ ਖੁਦ ਨਿਰਧਾਰਤ ਕਰੋ। ਜੇ ਤੁਸੀਂ ਆਪਣੀ ਕਦਰ ਨਹੀਂ ਕਰੋਗੇ, ਤਾਂ ਲੋਕ ਤੁਹਾਨੂੰ ਕੱਖਾਂ ਤੋਂ ਵੀ ਹਲਕਾ ਸਮਝਣ ਲੱਗ ਪੈਣਗੇ। ਸੰਸਾਰ ਉਸੇ ਨੂੰ ਆਦਰ ਦਿੰਦਾ ਹੈ ਜੋ ਆਪਣੇ ਅੰਦਰ ਦੀ ਤਾਕਤ, ਸਮਰੱਥਾ ਤੇ ਅਹਿਮੀਅਤ ਨੂੰ ਮੰਨਦਾ ਹੈ। ਆਪਣੇ ਸ਼ਬਦ, ਸਮਾਂ ਅਤੇ ਮਿਹਨਤ ਦੀ ਕੀਮਤ ਰੱਖੋ। ਜਿੱਥੇ ਤੁਹਾਡੀ ਕਦਰ ਨਾ ਹੋਵੇ, ਉੱਥੇ ਰਹਿਣਾ ਵੀ ਆਪਣੀ ਬੇਕਦਰੀ ਕਰਨਾ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਮਹੱਤਵ ਦਿੰਦੇ ਹੋ, ਤਦ ਹੀ ਦੁਨੀਆ ਤੁਹਾਨੂੰ ਮਹੱਤਵ ਦੇਣ ਲੱਗਦੀ ਹੈ।
ਜਿਸ ਦਿਨ ਤੁਸੀਂ ਆਪਣੀ ਸੋਚ ਦੇ ਰਾਜੇ ਬਣ ਗਏ, ਉਸ ਦਿਨ ਤੋਂ ਤੁਹਾਡੀ ਜ਼ਿੰਦਗੀ ਦੀ ਦਿਸ਼ਾ ਆਪੇ ਹੀ ਬਦਲਣ ਲੱਗ ਪਵੇਗੀ, ਕਿਉਂਕਿ ਮਨ ਦੀ ਸੋਚ ਹੀ ਹਰ ਕਰਮ ਦਾ ਸਰੋਤ ਹੁੰਦੀ ਹੈ। ਜਦੋਂ ਸੋਚ ਤੁਹਾਡੇ ਕਾਬੂ ਵਿੱਚ ਆ ਗਈ, ਡਰ, ਸ਼ੱਕ ਤੇ ਘਾਟ ਦੀ ਭਾਵਨਾ ਆਪੇ ਹੀ ਖਤਮ ਹੋਣ ਲੱਗ ਪੈਂਦੀ ਹੈ। ਫਿਰ ਮਨ ਤੁਹਾਨੂੰ ਕਮਜ਼ੋਰ ਨਹੀਂ, ਸ਼ਕਤੀਸ਼ਾਲੀ ਬਣਾਉਂਦਾ ਹੈ। ਐਸੇ ਮਨ ਨਾਲ ਕੀਤੇ ਕਰਮ ਸਫਲਤਾ, ਸੁੱਖ ਅਤੇ ਸਹੂਲਤਾਂ ਵੱਲ ਲੈ ਜਾਂਦੇ ਹਨ। ਇਸੇ ਲਈ ਕਿਹਾ ਗਿਆ ਹੈ ਕਿ ਜਿਹੜਾ ਆਪਣੇ ਮਨ ਦਾ ਰਾਜਾ ਹੈ, ਉਹ ਸੰਸਾਰ ਦਾ ਵੀ ਰਾਜਾ ਹੈ। ਇੱਥੇ ਰਾਜ ਦਾ ਭਾਵ ਕਿਸੇ ਤਖਤ ਨਾਲ ਨਹੀਂ, ਸਗੋਂ ਹਰ ਸੁੱਖ, ਹਰ ਸਹੂਲਤ ਅਤੇ ਅੰਦਰੂਨੀ ਸੰਤੁਸ਼ਟੀ ਨਾਲ ਹੈ। ਤੁਸੀਂ ਜਿਵੇਂ ਦੇ ਵੀ ਹੋ, ਆਪਣੇ ਆਪ ਨੂੰ ਕਬੂਲ ਕਰੋ। ਜ਼ਿੰਦਗੀ ਵਿੱਚ ਸਭ ਤੋਂ ਵੱਡੀ ਤਾਕਤ ਆਪਣੇ ਆਪ ਨੂੰ ਮੰਨਣ ਵਿੱਚ ਹੈ। ਜਦੋਂ ਤੁਸੀਂ ਆਪਣੀਆਂ ਕਮਜ਼ੋਰੀਆਂ, ਖੂਬੀਆਂ, ਭੂਤਕਾਲ ਤੇ ਵਰਤਮਾਨ ਨੂੰ ਬਿਨਾਂ ਨਫ਼ਰਤ ਸਵੀਕਾਰ ਲੈਂਦੇ ਹੋ, ਉੱਥੇ ਹੀ ਤਬਦੀਲੀ ਦੀ ਸ਼ੁਰੂਆਤ ਹੁੰਦੀ ਹੈ। ਸਵੀਕਾਰਤਾ ਅੰਦਰਲੀ ਰੁਕਾਵਟਾਂ ਹਟਾਉਂਦੀ ਹੈ, ਮਨ ਹੌਲਾ ਹੁੰਦਾ ਹੈ ਅਤੇ ਰੂਹ ਸ਼ਾਂਤ। ਫਿਰ ਦੇਖਣਾ, ਜ਼ਿੰਦਗੀ ਤੁਹਾਡੇ ਹੀ ਅਨੁਸਾਰ ਬਦਲਣ ਲੱਗ ਪਵੇਗੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।